ਪਵਾਰ ਨਰਸਰੀ, ਹਾਈਬ੍ਰਿਡ ਪਨੀਰੀ ਪੌਦੇ मिलते हैं, ਮਿਰਚ, ਟਮਾਟਰ, ਪਿਆਜ਼, ਗੋਭੀ, ਬੈਂਗਣ। ਮੋਹਨ ਸਿੰਘ, ਜਗਜੀਤ ਸਿੰਘ, ਜਗਜੀਤ ਨਗਰ ਹਰੀ। ਇੱਧਰ ਨੂੰ ਕਹਿੰਦੇ ਨੇ। ਚਲੋ ਐ ਨੂੰ ਚੱਲਦੇ ਆਂ ਫਿਰ। ਆਹ ਹੀ ਲੱਗਦਾ ਹੈ ਫਾਰਮ। ਮੋਹਨ ਸਿੰਘ, ਤੇਰਾ ਹੀ ਨਾਮ ਮੋਹਨ ਸਿੰਘ ਏ? ਉਰੇ ਆ ਯਾਰ, ਗੱਲ ਕਰਨੀ ਤੇਰੇ ਨਾਲ। ਵਾਹ ਜੀ ਵਾਹ। ਮਿਰਚਾਂ। ਹਾਂਜੀ, ਕੀ ਹਾਲ ਹੈ ਮੋਹਨ ਸਿੰਘ ਜੀ?
ਠੀਕ ਹੈ ਜੀ।
ਕੀ ਕੀ ਪਨੀਰੀ ਆਪਣੇ ਕੋਲ?
ਆਪਣੇ ਜ਼ਿਆਦਾ ਕਰਕੇ ਤੇ ਮਿਰਚ ਦੀ ਪਨੀਰੀ ਤਿਆਰ ਕਰਦੇ ਹਾਂ ਆਪਾਂ।
ਠੀਕ ਹੈ।
ਆਪ ਵੀ ਖੇਤੀ ਕਰਦੇ ਹਾਂ।
ਠੀਕ।
ਤੇ ਕੋਈ ਵਧਿਆ ਉਹ ਵੀ ਵੇਚ ਦਿੰਦੇ ਆਪਾਂ।
ਠੀਕ ਹੈ। ਹੁਣ ਮੌਕੇ ਤੇ ਆਪਣੇ ਕੋਲ ਕਿਹੜੇ ਕਿਹੜੇ, ਜੇ ਕਿਸੇ ਨੇ ਲੈਣੇ ਹੋਣ?
ਮੌਕੇ ਤੇ ਆਪਣੇ ਕੋਲ ਮਿਰਚ ਹੈ, ਟਮਾਟਰ ਹੈ ਹਾਈਬ੍ਰਿਡ।
ਠੀਕ ਹੈ।
ਬੈਂਗਣੀ ਹੈ, ਸ਼ਿਮਲਾ ਮਿਰਚ ਹੈ।
ਮੇਨ ਆਮ ਸਿੰਪਲ ਕਿ ਹਾਈਬ੍ਰਿਡ ਹੈ ਜ਼ਿਆਦਾ ਆਪਣੇ ਕੋਲ?
ਸ਼ਿਮਲਾ ਹਾਈਬ੍ਰਿਡ ਹੀ ਹੈ। ਪਿਆਜ਼ ਆਪਣੇ ਕੋਲ ਦੇਸੀ ਹੈ।
ਪਿਆਜ਼ ਦੇਸੀ।
ਪਿਆਜ਼ ਦੇਸੀ ਹੈ, ਕਣਕ ਘਰ ਦਾ ਬੀ ਬਣਾਇਆ ਹੋਇਆ ਹੈ।
ਠੀਕ ਹੈ।
ਗੰਡੇਲ ਨਹੀਂ ਨਿਕਲਦਾ।
ਠੀਕ ਹੈ, ਉਹਦੀ ਗਾਰੰਟੀ ਦਿੰਦੇ ਜੀ?
ਹਾਂ, ਗਾਰੰਟੀ ਉਹਦੀ ਪੂਰੀ। ਤੇ ਅਸੀਂ ਆਪ ਹੀ ਖੁਦ ਲਾਉਂਦੇ ਹਾਂ।
ਕਿਲੋ ਕੀ ਹਿਸਾਬ ਦਓਗੇ ਵੀ ਮਤਲਬ?
ਲਗਭਗ 100 ਤੋਂ ਚੱਲਿਆ ਸੀ, ਹੁਣ 70 ਕੁ ਰੁਪਏ ਦੇਈ ਜਾਂਦੇ ਹਾਂ ਅਸੀਂ।
ਠੀਕ ਹੈ, ਵੀ ਜਿਸ ਨੇ ਲੈਣਾ ਹੋਵੇ।
ਹਾਂ, ਜਿਹਨੇ ਲੈਣਾ ਹੋਵੇ।
ਪਿਓਰ ਵਧੀਆ, ਗੰਡੇਲ ਦੀ ਗਾਰੰਟੀ।
ਗੰਡੇਲ ਦੀ ਗਾਰੰਟੀ ਹੈ।
ਤੇ ਜੇ ਆ ਜੇ ਬਾਅਦ ਚ ਫਿਰ?
ਨਹੀਂ, ਆਪਾਂ ਬੀ ਆਪ ਬਣਾਇਆ ਆਵੇ ਕਿਵੇਂ, ਇੱਕ ਦੋ ਆ ਸਕਦਾ ਕਿੱਲੇ 'ਚ।
ਠੀਕ।
ਕਿੱਲੇ ਦਾ 'ਚ ਲਾਇਆ ਨਾ, ਦੋ ਇੱਕ ਆ ਸਕਦਾ, ਜ਼ਿਆਦਾ ਨਹੀਂ ਆਉਂਦਾ।
ਠੀਕ ਹੈ, ਠੀਕ।
ਉਹ ਵੀ ਮੌਸਮ ਸਿਰ ਤੇ।
ਚਲੋ ਆ ਜਾਓ, ਨਾਲੇ ਵਿਖਾਓ ਤੁਹਾਡੀ ਕਿੱਥੇ ਆ ਤੇ ਨਾਲੇ।
ਮੌਸਮ ਸਿਰ ਤੇ, ਜਿਵੇਂ ਗਰਮੀ ਹੁੰਦੀ ਹੈ।
ਤੇ ਆਪ ਵੀ ਥਾਂ ਕਿੰਨਾ ਲਾਉਂਦੇ ਤੁਸੀਂ ਸਬਜ਼ੀ?
ਅਸੀਂ ਸਬਜ਼ੀ ਦੋਨੇ ਭਰਾ ਲਾਉਣੇ ਆ 10-12 ਕਿੱਲੇ।
ਅੱਛਾ, ਦੋਨੇ ਭਰਾ ਸਾਂਝੀ ਲਾਉਂਦੇ?
ਹਾਂ, ਲਗਭਗ ਸਾਂਝੀ ਹੈ।
ਠੀਕ ਹੈ। ਗੱਡੀ ਇਹ ਵੀ ਆਪਣੀ?
ਹਾਂ, ਗੱਡੀਆਂ ਆਪਣੇ ਕੋਲ ਦੋ ਆ, ਇੱਕ ਜੌਨ ਡੀਅਰ ਟਰੈਕਟਰ ਆਪਣੇ ਕੋਲ।
ਠੀਕ ਹੈ, ਮਤਲਬ ਇਹ ਮਿਹਨਤ ਆਪਣੀ ਕਰਕੇ ਤੁਸੀਂ
ਹਾਂ, ਆਪ ਮਿਹਨਤ ਕਰਦੇ ਹਾਂ ਅਸੀਂ।
ਆਪਣਾ ਜੋ ਵੀ ਸੰਦ ਸਮਾਨ ਬਣਾਇਆ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਟਾਈਮ ਹੋ ਗਿਆ, ਸਾਡੇ ਦਾਦੇ ਜੀ ਕਰਦੇ ਸੀ, ਫਿਰ ਡੈਡੀ ਜੀ ਕਰਨ ਲੱਗ ਗਏ।
ਠੀਕ ਹੈ।
ਸੰਭਾਲ ਲਓ, 50 ਸਾਲ ਹੋ ਗਿਆ।
ਵਿਰਾਸਤ ਸੰਭਾਲ ਕੇ ਰੱਖੀ ਹੋਈ।
ਹਾਂ, ਦਾਦਾ ਜੀ ਕਰਦੇ ਰਹੇ, ਫਿਰ ਡੈਡੀ ਜੀ ਕਰਨ ਲੱਗ ਗਏ, ਡੈਡੀ ਤੋਂ ਬਾਅਦ ਅਸੀਂ ਕਰਨ ਲੱਗ ਗਏ ਆਂ।
ਠੀਕ ਹੈ, ਠੀਕ।
ਇਹੀ ਕੰਮ ਹੈ ਸਾਡਾ ਤੇ।
ਉਹਦੇ ਬਾਅਦ
ਅੱਛਾ, ਆਪ ਵੀ?
ਹਾਂ, ਗਾਂਹ ਹੁਣ ਬੱਚੇ ਵੀ ਨਾਲ ਕਰਨ ਲੱਗ ਗਏ ਆ।
ਠੀਕ ਹੈ, ਰਲ ਮਿਲ ਕੇ।
ਹਾਂ, ਨਾਲ ਸਕੂਲ ਵੀ ਜਾਂਦੇ ਬੱਚੇ ਤੇ ਨਾਲ ਕੰਮ ਵੀ ਕਰਾਉਂਦੇ ਆ।
ਵੀ ਜੇ ਕਿਸੇ ਨੇ ਵੀ ਆਪਦਾ ਕੋਈ ਕਰਨਾ ਹੋਵੇ ਬਿਜ਼ਨਸ, ਵਧੀਆ ਹੈ ਕਿ ਘਾਟੇ ਵਾਲਾ ਸੌਦਾ?
ਹਾਂ, ਬਿਜ਼ਨਸ ਮਿਹਨਤ ਨਾਲ ਹੀ ਹੈ ਜੀ।
ਮਿਹਨਤ ਹੈ।
ਹਾਂ, ਮਿਹਨਤ ਕਰੂਗਾ ਤੇ ਬਿਜ਼ਨਸ ਵਧੀਆ ਹੀ ਵਧੀਆ, ਕੋਈ ਕੰਮ ਕਰ ਲਓ।
ਸਬਜ਼ੀ ਦਾ ਨਾਮ ਹੀ ਇਹ ਮਤਲਬ ਸਬਜ਼ੀ ਰਲ ਮਿਲ ਕੇ ਕਰਨਗੇ।
ਹਾਂ, ਸਬਜ਼ੀ, ਸਬਜ਼ੀ। ਰਲ ਮਿਲ ਕੇ ਕਰੋ।
ਆਹ ਪਨੀਰੀ।
ਇਹ ਨਹੀਂ ਹੈ ਚਿੱਟੇ ਪਾ ਕੇ ਆਪਾਂ ਤੁਰੇ ਫਿਰਨਾ।
ਹਾਂਜੀ, ਹਾਂਜੀ।
ਤੇ ਖੇਤਾਂ 'ਚ ਕੰਮ ਨਹੀਂ ਹੁੰਦਾ ਫਿਰ।
ਮਿਹਨਤ ਕੀਤੀ ਹੈ ਤਾਂ ਹੀ ਆਪਦੀ ਗੱਡੀ ਤੁਸੀਂ ਬਣਾਈ ਹੈ।
ਹਾਂ।
ਅੱਛਾ, ਇਹ ਗੱਡੀ ਆਪਦੀ ਸਬਜ਼ੀਆਂ ਚੋਂ ਮਿਹਨਤ ਕਰਕੇ?
ਹਾਂ, ਮਿਹਨਤ ਕਰਕੇ ਬਣਾਈ ਹੈ।
ਅੱਛਾ, ਦੋ ਗੱਡੀਆਂ ਇਸ ਟਾਈਮ।
ਦੋ ਗੱਡੀਆਂ ਹੈਗੀਆਂ।
ਦੂਜਾ ਭਰਾ ਛੋਟਾ ਕਿ ਵੱਡਾ?
ਉਹ ਵੱਡਾ ਹੈ ਸਭ ਤੋਂ।
ਠੀਕ ਹੈ, ਹੁਣ ਦੱਸੋ ਕੀ ਕੀ ਵੈਰਾਈਟੀਆਂ?
ਹੁਣ ਆਪਣੇ ਕੋਲ ਆਹ ਮਿਰਚ ਹੈ, ਹਾਈਬ੍ਰਿਡ ਹੈ।
ਠੀਕ ਹੈ।
ਬਹੁਤ ਵਧੀਆ ਵੈਰਾਈਟੀ ਹੈ। ਪੀਲੀ ਮਿਰਚ ਹੁੰਦੀ ਹੈ।
ਠੀਕ ਹੈ।
ਅਚਾਰ ਵੀ ਪੈਂਦਾ ਬਾਅਦ ਚ ਇਹਦਾ।
ਆਹ ਕਿਹੜੀ ਮਿਰਚ ਹੈ ਜੀ?
ਇਹ ਵੀ ਪੀਲੀ ਹੈ।
ਪੀਲੀ ਮਿਰਚ। ਪੀਲੀ ਮਿਰਚ ਮਤਲਬ?
ਮਤਲਬ ਜਿਵੇਂ ਅੱਜ ਕੱਲ੍ਹ ਬਾਜ਼ਾਰ ਚ ਆਉਂਦੀ ਹੈ, ਲੰਮੀ ਹੁੰਦੀ ਹੈ, ਅਚਾਰ ਵਾਸਤੇ, ਇਹ ਖਰਾਬ ਨਹੀਂ ਹੁੰਦੀ ਛੇਤੀ ਕਿਤੇ।
ਤੇ ਛੋਟੀ ਜਿਹੜੀ ਮਿਰਚ ਹੁੰਦੀ ਉਹ?
ਹਾਂ, ਛੋਟੀ ਵੀ ਹੈਗੀ ਹੈ।
ਤੜਕਿਆਂ ਤੁੜਕਿਆਂ ਚ?
ਹਾਂ ਹਾਂ, ਉਹ ਵੀ ਹੈਗੀ ਹੈ।
ਅੱਛਾ।
ਇਹ ਆਹ ਲੰਮੀ ਮਿਰਚ ਹੈ ਕਾਲੀ।
ਠੀਕ।
ਇਹ ਲੰਮੀ ਮਿਰਚ ਕਾਲੀ।
ਲੰਮੀ ਕਾਲੀ ਮਿਰਚ।
ਕਾਲੀ ਮਿਰਚ ਹੈ।
ਠੀਕ ਹੈ।
ਉਧਰ ਤੁਰ ਜਾ, ਉਹ ਹੈ ਪਰਾਂ ਬੈਂਗਣੀ ਹੈ ਤੇ ਅੱਗੇ ਇੱਕ ਕਾਲੀ ਮਿਰਚ ਹੈ।
ਠੀਕ ਹੈ, ਚਲੋ।
ਹਾਂ, ਉਹ ਬੈਂਗਣੀ ਹੋ ਗਈ, ਪਰਾਂ ਕਾਲੀ ਮਿਰਚ ਹੈ। ਇਹ ਬਰੀਕ ਮਿਰਚ ਹੁੰਦੀ ਹੈ।
ਅੱਛਾ, ਵੀ ਕਾਲੀ ਮਿਰਚ।
ਹਾਂ, ਕਾਲੀ ਮਿਰਚ ਹੈ ਇਹ।
ਜਿਹੜੀ ਵੱਡੀ?
ਹਾਂ ਹਾਂ, ਵੱਡੀ ਕਾਲੀ ਮਿਰਚ।
ਪੱਤੇ ਨਿਕਲਦੇ।
ਜ਼ਿਆਦਾ ਵੱਡੀ ਨਹੀਂ ਹੁੰਦੀ, ਠੀਕ ਠੀਕ ਹੁੰਦੀ, ਠੀਕ।
ਠੀਕ ਹੈ, ਠੀਕ ਹੈ। ਤੇ ਜੇ ਆਪਣਾ ਦੇਸੀ ਕਣ ਜਿਹੜਾ ਉਹ ਵਿਖਾਓ।
ਹਾਂ, ਦੇਸੀ ਆਹ ਤਿਆਰ ਘਰੇ ਕੀਤਾ ਆਪਾਂ, ਆਹ ਸਾਰਾ ਕਣ ਹੀ ਸੀ, ਆਹ ਪੱਠੇ ਬੀਜ ਤੇ ਵੱਢ ਕੇ।
ਜਿਹੜਾ ਘਰੇ ਤਿਆਰ ਕੀਤਾ। ਅੱਛਾ, ਕੁਛ ਲੈ ਗਏ ਨੇ।
ਵੇਚੀ ਜਾਂਦੇ ਆ, ਲਾਈ
ਉਹ ਵੀਰ, ਉਹ ਵੀ ਸਾਰਾ ਕਣ ਹੀ?
ਉਹ ਕਣ ਹੀ ਹੈ, ਲਈ ਜਾਂਦੇ ਆ।
ਅੱਛਾ, ਦੇਸੀ ਇਹ ਘਰੇ ਤਿਆਰ ਕੀਤਾ।
ਤਿਆਰ ਘਰੇ ਦਿੱਤਾ। ਆਹ ਆ ਗਿਆ ਟਮਾਟਰ ਹਾਈਬ੍ਰਿਡ।
ਹਾਈਬ੍ਰਿਡ।
ਹਾਂ।
ਕਿਹੜੀ ਮਤਲਬ?
ਇਹ ਹੈ ਜੀ 516 ਇੱਕ ਤਾਂ ਹੈਗਾ।
ਅੱਛਾ ਜੀ।
ਇੱਕ 5072।
5072 ਹੈ।
ਹਾਂ, ਇਹ ਨਾਮਧਾਰੀ ਸੀਡ ਹੈ।
ਠੀਕ ਹੈ, ਠੀਕ।
ਇੱਥੇ ਟਮਾਟਰ ਦੀ ਸੀ, ਮਿਰਚ ਦੀ ਸੀ, ਵਿਕੀ ਜਾਂਦੀ ਨਾਲੋਂ ਨਾਲ। ਬਸ ਹੁਣ ਥੋੜੇ ਦਿਨਾਂ ਬਾਅਦ ਖੇਤੀ ਇਹਦੀ ਖਤਮ ਹੋ ਜਾਂਦੀ ਨਰਸਰੀ ਦੀ। ਆਪਾਂ ਓਨਾ ਕੁ ਕੰਮ ਕਰਦੇ ਹਾਂ ਜਿੰਨਾ ਹੋ ਜੇ।
ਤੇ ਉਹ ਪਰਾਂ ਮਟਰ ਉਹ ਵੀ ਆਪਣੇ?
ਹਾਂ, ਉਹ ਮਟਰ ਬੀਜ ਲੈਂਦੇ।
ਅੱਛਾ, ਮਟਰ ਵੀ ਤੁਹਾਡੇ?
ਹਾਂ, ਨਾਲ ਖੇਤੀ ਵੀ ਆਪਣੇ ਕੋਲ। ਖੇਤੀ ਕਰੀ। ਆਹ ਪਿਆਜ਼ ਦੀ ਪਨੀਰੀ ਹੈ, ਇੱਧਰ ਆਹ ਸਾਰੀਆਂ ਕਿਆਰੀਆਂ ਹੀ ਵਿਕੀ ਜਾਂਦਾ।
ਠੀਕ ਹੈ, ਠੀਕ। ਖੁਦ ਹੱਥੀਂ ਤਿਆਰ ਕੀਤਾ, 70 ਰੁਪਏ।
ਹਾਂ, ਲਗਭਗ 70, ਪਹਿਲਾਂ 100 ਵੇਚਿਆ, ਹੁਣ ਹਾਂ, 70 ਵੇਚਿਆ।
ਠੀਕ ਹੈ, ਸਹੀ ਹੈ ਰੇਟ।
ਕਿਉਂਕਿ ਹੁਣ ਵਜ਼ਨ ਵੱਧ ਗਿਆ ਥੋੜਾ ਜਿਹਾ। ਪਹਿਲਾਂ ਵਜ਼ਨ ਘੱਟ ਨਿਕਲਦਾ ਸੀ, ਹੁਣ ਵਜ਼ਨ ਵੱਧ ਨਿਕਲਣ ਲੱਗ ਗਿਆ ਤੇ ਆਪਾਂ ਰੇਟ ਘਟਾਤਾ।
ਠੀਕ ਹੈ ਵੈਸੇ, ਹੈਂ? ਹਾਂ। ਦੇਸੀ ਦਾ ਤੇ ਆਮ ਉਹ ਦੂਜਿਆਂ ਨਾਲ ਫਰਕ ਹੁੰਦਾ।
ਪਤਾ ਲੱਗ ਜਾਂਦਾ ਹੈ। ਇਹਦਾ ਜਿਹੜਾ ਹੁੰਦਾ ਨਾ ਛਿਲਕਾ, ਇਹ ਚਿੱਟਾ ਹੋਊਗਾ ਇਹਦਾ, ਦੇਸੀ ਦਾ ਕਣ ਦਾ। ਪਿਆਜ਼ ਬਣਨ ਲੱਗ ਗਿਆ। ਇਹ ਸੁਨਹਿਰੀ ਕਲਰ ਬਣਦਾ ਇਹਦਾ।
ਠੀਕ ਹੈ। ਤੇ ਕਿਵੇਂ ਦੇ, ਲਾਲ ਜਿਹੇ ਹੋਣਗੇ?
ਸੁਨਹਿਰੀ, ਸੁਨਹਿਰੀ ਜਿਵੇਂ।
ਸੁਨਹਿਰੀ ਜਿਹੇ ਹੋਣਗੇ।
ਸੋਨਾ ਜਿਹਾ ਸੁਨਹਿਰੀ ਜਿਹਾ ਹੁੰਦਾ ਹੈ।
ਸੋਨੇ ਜਿਹੇ ਕਲਰ ਦੇ। ਠੀਕ ਹੈ, ਠੀਕ ਹੈ।
ਨਾ ਤਾਂ ਲਾਲ ਹੁੰਦਾ, ਨਾ ਚਿੱਟਾ ਹੁੰਦਾ।
ਠੀਕ ਹੈ, ਠੀਕ ਹੈ।
ਚਮਕ ਬਹੁਤ ਹੁੰਦੀ ਹੈ ਇਹਦੀ।
ਐਡਰੈਸ ਦੱਸ ਦਿਓ ਜਿਹਨੇ ਆਪਣਾ ਲੈਣਾ।
ਐਡਰੈਸ ਲਿਖਿਆ ਹੀ ਹੈ, ਆਪਣੇ ਇੱਕ ਬੋਰਡ ਤੇ ਘੱਲਿਆ ਹੋਇਆ ਉਹਦੇ।
ਹਾਂ ਹਾਂ, ਕਰੀ ਵਾਲਾ ਰੋਡ ਹੈ ਮੇਨ।
ਹਾਂ, ਕਰੀ ਵਾਲਾ ਤੇ ਦਮਦਮਾ, ਇੱਧਰ ਹਰੀਪੁਰਾ ਪੰਪ ਦੇ ਨੇੜੇ, ਸੁਰਿੰਦਰ ਦਾ ਪੰਪ।
ਹਾਂ ਹਾਂ, ਪੰਪ ਵੇਖੋ, ਜਿਹਨੇ ਵੀਰ ਨੇ ਆਉਣਾ ਪੰਪ ਦੇ ਨੇੜੇ, ਜਿਹੜਾ ਦਮਦਮੇ ਵਾਲਾ ਪੈਟਰੋਲ ਪੰਪ ਹੋਏਗਾ, ਉੱਥੇ ਲੱਗਾ ਹੋਊਗਾ ਬੋਰਡ, ਉੱਥੋਂ ਹੀ ਫਿਰਨੀ ਆਉਂਦੀ ਏ ਤੇ ਵੀਰ ਕੋਲ ਲੈ ਸਕਦੇ ਹੋ ਪਨੀਰੀ। ਹੁਣ ਮੌਕੇ ਤੇ ਇਹਨਾਂ ਕੋਲ ਬਤਾਊਆਂ, ਬੈਂਗਣ ਏ, ਮਿਰਚਾਂ ਨੇ, ਟਮਾਟਰ ਏ ਤੇ ਅੱਗੇ ਦੇਸੀ ਗੰਢਿਆਂ ਦਾ ਵੀ ਜਿਹੜਾ ਕਣ। ਤੇ ਚਲੋ ਜੀ, ਜਿਹਨੇ ਇੱਕ ਵਾਰੀ ਜਿਵੇਂ ਨਵੇਂ ਕਿਸੇ ਜ਼ਿਮੀਂਦਾਰ ਨੇ ਕਰਨੀ, ਉਹ ਕਿੰਨੇ ਤੋਂ ਜ਼ਿਆਦਾ ਕਿੱਲੇ ਲੈ ਕੇ, ਜਿਵੇਂ ਜ਼ਿਆਦਾ ਜ਼ਮੀਨ ਲੈ ਕੇ, ਕਿ ਥੋੜ੍ਹੇ ਤੋਂ ਸਟਾਰਟ ਕਰੇ?
ਹਾਂ, ਇਕਲਾ ਥੋੜੇ ਤੋਂ ਸਟਾਰਟ ਕਰੇ ਜੀ, ਇਕਲਾ ਜਿਹਨੇ ਨਵੇਂ ਨੂੰ ਕੰਮ ਕਰਨਾ ਹੈ ਤਾਂ।
ਅੱਛਾ।
ਕਿਉਂਕਿ ਜ਼ਿਆਦਾ ਪੰਗਾ ਵੱਡਾ ਲੈ ਲੇ, ਫਿਰ ਬਾਅਦ ਚ ਔਖਾ ਹੋ ਜੇ ਬੰਦਾ। ਲੇਬਰ ਔਖੀ ਮਿਲਦੀ ਅੱਜ ਕੱਲ੍ਹ।
ਠੀਕ ਹੈ, ਠੀਕ।
ਲੇਬਰ ਤੋਂ ਪਹਿਲਾਂ ਸੈਟਿੰਗ ਕਰੇ ਲੇਬਰ ਦੀ, ਉਹਦੇ ਬਾਅਦ ਹੀ ਕੰਮ ਚਾਲੂ ਕਰੇ।
ਤੇ ਤੁਸੀਂ ਆਪ ਰਲ ਮਿਲ ਕੇ ਸਾਰਾ ਪਰਿਵਾਰ?
ਹਾਂ ਹਾਂ, ਰਲ ਮਿਲ ਕੇ ਕਰਦੇ ਆ। ਬਾਕੀ ਹੁਣ ਮੈਂ ਤਾਂ ਲੇਬਰ ਤੇ ਜ਼ਿਆਦਾ ਕਰਾਉਣ ਲੱਗ ਗਿਆ। ਪਹਿਲਾਂ ਹੀ ਖੁਦ ਆਪ ਹੀ ਕਰਦੇ ਸੀ ਕੰਮ। ਹੁਣ ਕਿਉਂਕਿ ਕੰਮ ਜ਼ਿਆਦਾ ਹੁੰਦਾ ਹੀ ਨਹੀਂ ਹੈ।
ਠੀਕ। ਲਓ ਜੀ, ਜਿਹਨੇ ਜਿਹਨੇ ਵੀਡੀਓ ਵੇਖੀ ਹੈ, ਸਾਰੇ ਸ਼ੇਅਰ ਕਰ ਦਿਓ ਤੇ ਵੀ ਕਿਸੇ ਤਰ੍ਹਾਂ ਦੀ ਪਨੀਰੀ ਲੈਣੀ ਹੈ, ਪਵਾਰ ਨਰਸਰੀ ਫਾਰਮ, ਪਿੰਡ ਦਮਦਮਾ, ਕਰੀ ਵਾਲਾ ਰੋਡ, ਪੈਟਰੋਲ ਪੰਪ ਦੇ ਕੋਲੋਂ ਪੁੱਛ ਕੇ ਜਿਹਦੇ ਕੋਲ ਮਰਜ਼ੀ ਆ ਜਾਓ ਜੇ ਨਾ ਸਮਝ ਲੱਗੇ, ਨਹੀਂ ਤੇ ਫੋਨ ਨੰਬਰ ਤੁਹਾਨੂੰ ਥੱਲੇ ਲਿਖਤੀ 'ਚ ਦੇ ਦਾਂਗੇ। ਠੀਕ।